ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਪਿੰਡ ਦਿੱਖ, ਨੇੜੇ ਢੱਡੇ ਤੇ ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ ਮਿੱਤਰੋ। ਤੇ ਅੱਜ ਦੀ ਵੀਡੀਓ, ਪਹਿਲਾਂ ਵੀ ਬਾਈ ਦੇ ਘਰੋਂ ਇੱਕ ਚੰਗੀ ਝੋਟੀ ਦੀ ਵੀਡੀਓ ਬਣਾਈ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ ਇੱਕ ਆਪਾਂ ਚੰਗੀ ਵਜਨ ਵਾਲੀ ਮੱਝ, ਬੂਰੀ ਮੱਝ, ਨੀਲੀ ਰਾਵੀ ਬੂਰੀ। ਸੋ ਕੱਦ ਕਾਠ ਦੀ, ਪਿੱਠ ਪੁੜੇ ਦੀ, ਵਜਨ ਦੀ ਮਿੱਤਰੋ ਫੁੱਲ ਚੰਗੀ ਆ, ਬੇਲ ਵੀ ਫੁੱਲ ਆ, ਚੰਗੇ ਸਾਹਣ ਵਰਗਾ ਵਜਨ ਹੈ। ਤੇ ਤੋਰ ਲਓ ਜੀ ਮਾੜਾ ਗਾਹਾਂ। ਤੇ ਸੋ ਪਹਿਲਾਂ ਵੀ ਆਪਾਂ ਤੜਕੇ ਇੱਕ ਸੁਬਾਹ ਬੂਰੀ ਮੱਝ ਦੀ ਵੀਡੀਓ ਪਾਈ ਸੀ, ਉਹ ਮਿੱਤਰੋ ਹਲਕਾ ਵਜਨ ਦੀ ਸੀ ਤੇ ਇਹ ਮਿੱਤਰੋ ਚੰਗੇ ਵਜਨ ਵਾਲੀ ਹੈ। ਫੇਸ ਕੁਆਲਿਟੀ, ਸਰੀਰ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਤੇ ਥਣ ਲੇਵੇ ਦੀ ਆਪਾਂ ਬਣਤਰ ਵੀ ਤੁਹਾਨੂੰ ਦਿਖਾਵਾਂਗੇ। ਸਿੰਗ ਵੀ ਸੋਹਣੇ ਆ ਤੇ ਸਰੀਰ ਵੀ ਮਿੱਤਰੋ ਸੋਹਣਾ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ ਤੇ ਸੂਹ ਤਾਂ ਹੀ ਹਵਾਨਾ ਦਿਖਾਈ ਦਿੰਦਾ ਹੈ। ਤੋਰ ਬਹੁਤ ਚੰਗੀ ਤੇ ਕੱਦ ਕਾਠ ਫੇਰ ਆਪਾਂ ਕਹਿਣਾ ਵੀ ਬਹੁਤ ਚੰਗਾ। ਸੋ ਬਾਈ ਕੋਲੇ ਤਕਰੀਬਨ ਚੰਗੇ ਪਸ਼ੂ ਹੈ। ਮੋੜ ਲਿਓ ਜੀ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 9872482124। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬੇਲ, ਵਜਨ ਤੇ ਕੱਦ ਕਾਠ ਦਾ, ਕਿਉਂਕਿ ਦੂਜੇ ਪਸ਼ੂਆਂ ਦੇ ਮੁਕਾਬਲੇ ਦੇ ਵਿੱਚ ਕੱਲੀ ਮਿੱਤਰੋ ਦੀਂਹਦੀ ਹੈ। ਤੇ ਥਣਾਂ ਦੀ ਬਣਤਰ ਆਪਾਂ ਫੇਰ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂਗੇ, ਬਹੁਤ ਹੀ ਚੰਗਾ। ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੈ ਤੇ ਸਰੀਰ ਦੀ ਬਣਤਰ ਤੇ ਫੇਸ ਕੁਆਲਿਟੀ ਵੀ ਚੰਗੀਆਂ ਦੇ ਵਿੱਚੋਂ ਆਉਂਦੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚੰਗਾ?
ਠੀਕ ਹੈ ਜੀ।
ਠੀਕ ਹੈ, ਆਪਣਾ ਨਾਮ ਹੈਗਾ ਗੁਲਾਬ ਸਿੰਘ?
ਹਾਂਜੀ, ਗੁਲਾਬ ਸਿੰਘ।
ਠੀਕ ਹੈ, ਪਿੰਡ ਇਹ ਢੱਡੇ?
ਦਿੱਖ ਜੀ, ਢੱਡਿਆਂ ਦੇ ਨੇੜੇ।
ਹਾਂ, ਦਿੱਖ। ਢੱਡਿਆਂ ਦੇ ਨੇੜੇ ਹੈ ਨਾ?
ਹਾਂਜੀ।
ਠੀਕ ਹੈ, ਇਹ ਤੁਹਾਡਾ ਘਰ ਕਿੱਥੇ ਜੇ ਆ ਕੋਈ?
ਸੂਚਾਂ ਵਾਲੇ ਅੱਡੇ ਦੇ ਨੇੜੇ ਜੀ, ਦੇਵ ਡਾਕਟਰ ਦੇ ਘਰ ਦੇ ਕੋਲੇ ਜੀ।
ਠੀਕ ਹੈ। ਇੱਕ ਆਪਾਂ ਪਹਿਲਾਂ ਵੀ ਝੋਟੀ ਤੇਰੇ ਘਰੋਂ ਬਣਾਈ ਸੀ ਨਾ?
ਹਾਂਜੀ।
ਕਿਵੇਂ ਰਿਹਾ ਜੀ?
ਬਹੁਤ ਵਧੀਆ ਜੀ।
ਓਕੇ, ਤੇ ਅੱਜ ਇਹ ਜਿਹੜੀ ਆਪਾਂ ਦਿਖਾ ਰਹੇ ਆ ਘਰ ਦੀ ਆ ਕਿ ਕਿਵੇਂ ਆ?
ਘਰ ਦੀ ਝੋਟੀ ਹੈ ਜੀ।
ਠੀਕ ਹੈ, ਕਿਹੜਾ ਸੂਆ ਹੁਣ ਸੂੰਦੀ ਹੈ?
ਤੀਜਾ ਸੂਆ ਸੂ ਜੀ ਹੁਣ।
ਦੁੱਧ ਇਹਨੇ ਸਹੀ ਕਿੰਨਾ ਕੱਢਿਆ?
15-16 ਲੀਟਰ ਦਿੱਤਾ ਜੀ।
ਦੂਜੇ ਸੂਏ?
ਦੂਜੇ ਸੂਏ ਜੀ।
ਹੁਣ ਇਹਨੇ ਤੀਜੇ ਸੂਏ ਸੂਣਾ।
ਹਾਂਜੀ।
ਦਿਨ ਕਿੰਨੇ ਕੁ ਲੈ ਜੂ?
ਇਹ ਜੇ ਹਫਤਾ ਪਿਆ ਜੀ ਅਜੇ।
ਹਜੇ ਹਫਤਾ ਰਹਿੰਦਾ।
ਹਾਂਜੀ।
ਠੰਡੀ ਸੀਲ ਕਿਵੇਂ?
ਬਹੁਤ ਵਧੀਆ ਜੀ।
ਧਾਰ ਧੂਰ?
ਕੋਈ ਵਾਸਤੇ ਨਹੀਂ ਕਿਸੇ ਚੀਜ਼, ਕੋਈ ਸਾਰੀ ਸੈੱਟ ਹੈ ਜੀ।
ਓਕੇ ਆ?
ਹਾਂਜੀ, ਓਕੇ ਜੀ।
ਤੇ ਮੁੱਲ ਫਿਰ ਇਹਦਾ ਕੀ ਕਰਤਾ ਜੀ?
ਮੁੱਲ 1.60 ਆ ਜੀ ਇਹਦਾ।
ਮਾਣ ਤਾਣ?
ਕਰ ਦਿਆਂਗੇ ਜੀ।
ਕਰ ਦਿਓਗੇ?
ਹਾਂਜੀ।
ਤੇ ਫੋਨ ਨੰਬਰ ਜੀ?
8528764744 ਜੀ।
85287647 744।
744 ਜੀ। ਹਾਂਜੀ।
ਠੀਕ ਹੈ, ਦੁੱਧ ਇਹਨੇ ਕੱਢਿਆ 15-16 ਲੀਟਰ।
ਹਾਂਜੀ।
ਐਤਕੀਂ ਵਧੂਗੀ ਕਿ ਕਿਵੇਂ ਆ?
ਵਧੂਗੀ ਜੀ।
ਠੀਕ ਹੈ।
ਹਾਂਜੀ।
ਤੇ ਜਿਹੜੇ ਹਿਸਾਬ ਨਾਲ ਤਿਆਰ ਹੋਈ ਆ ਨਾ।
ਹਾਂਜੀ, ਜਿਹੜੇ
ਸੋ ਮਿੱਤਰੋ, ਫੇਰ ਆਪਾਂ ਕਹਿਣੇ ਵੀ ਪਸ਼ੂਆਂ ਦੀ ਵੈਸੇ ਸੰਭਾਈ ਸਾਰਿਆਂ ਦੀ ਚੰਗੀ ਹੈ ਤੇ ਇਹ ਤਾਂ ਮਿੱਤਰੋ ਦੇਖਣ ਵਾਲੀ ਚੀਜ਼ ਹੈ। ਸੋ ਜਿਹੜਾ ਭਰਾ ਨੀਲੀ ਰਾਵੀ ਬੂਰੀ ਮੱਝ ਲੈਣਾ ਚਾਹੁੰਦਾ ਹੋਵੇ ਤੇ ਬਾਈ ਦੇ ਨਾਲ ਕਰ ਸਕਦਾ ਸੰਪਰਕ।
ਤੇ ਪਿੰਡ ਹੈਗਾ ਜੀ ਇਹਦਾ ਡਿੱਖ, ਢੱਡਿਆਂ ਦੇ ਬਿਲਕੁਲ ਨੇੜੇ ਆ ਤੇ ਕੱਦ ਕਾਠ ਤੇ ਵਜਨ ਫੁੱਲ ਹੈ ਤੇ ਦੁੱਧ ਵੀ ਸੋਹਣਾ ਕੱਢੂਗੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ।